ਜਿਹੜੇ ਮਕਸਦ ਦੇ ਨਾਲ ਆਪਾਂ ਇੱਥੇ ਆ ਕੇ ਇਹਨਾਂ ਦੇ ਗੇਟੇ ਕੇ ਬੈਠੇ ਸੀ ਉਸ ਮਕਸਦ ਦੇ ਨਾਲ ਗੱਲ ਜਿਹੜੀ ਅੱਜ ਆਪਣੀ ਪਹਿਲਾਂ ਤੋਂ ਨਗਰ ਆਧਾਰ ਚੱਲ ਰਹੀ ਸੀ ਪਰ ਜੋ ਉੱਥੇ ਹੁਣ ਆਪਣਾ ਸਾਰੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਚਾਰ ਪਰਿਵਾਰਾਂ ਚਾਰੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਜੋ ਆਪਣਾ ਫੈਸਲਾ ਉੱਥੇ ਹੋਇਆ ਹੈ ਉਹ ਸਾਰਾ ਤੁਹਾਨੂੰ ਦੱਸਣਾ ਚਾਹੁੰਦੇ ਆ ਬਲੇ ਗੱਲ ਜਿਹੜੇ ਤਾਂ ਆਪਣੇ ਪਰਿਵਾਰ ਸੀ ਜਿਹੜੇ ਡੈੱਡ ਇਥੇ ਨੌਜਵਾਨ ਹੋ ਗਏ ਸੀ ਉਹਨਾਂ ਦੇ ਲਈ ਆਪਾਂ ਰੁਪਈਆ ਦੀ ਜਿਹੜੀ ਮਦਦ ਦੀ ਮੰਗ ਕੀਤੀ ਸੀ ਗੱਲ ਵੀ ਉਹਨਾਂ ਨੂੰ ਜਿਹੜਾ ਪਰਿਵਾਰ ਹੈ ਉਹਦਾ ਵੀ ਪਾਲਣ ਪੋਸ਼ਣ ਹੁੰਦਾ ਰਹੇ ਉਸ ਦੇ ਸਬੰਧ ਦੇ ਵਿੱਚ 37 ਲੱਖ ਰੁਪਏ ਤੇ ਆਪਣੋ ਨਾਲ ਤਿੰਨ ਪਰਿਵਾਰਾਂ ਦੀ ਗੱਲ ਨਿਬੜੀ ਹੈ ਇੱਕ ਪਰਿਵਾਰ ਦੀ ਇਕੱਲਾ ਪ੍ਰਦੀ ਪਰਿਵਾਰ 37 ਲੱਖ ਉਸ ਦੇ ਨਾਲ ਜਿਹੜਾ ਬੀਮਾ ਹੁੰਦਾ ਦੋ ਤਰ੍ਹਾਂ ਦਾ ਇਹਨਾਂ ਦਾ 10 ਲੱਖ ਰੁਪਿਆ ਪ੍ਰਤੀ ਪਰਿਵਾਰ ਜਿਹੜਾ ਉਹ ਬੀਮਾ ਹੈ ਉਸ ਤੋਂ ਬਾਅਦ ਜਿਹੜਾ ਉਹਦੇ ਦੋ ਜਿਹੜੇ ਬੱਚੇ ਵੀ ਸੀ ਘਰ ਵਾਲੀਆਂ ਉਹਨਾਂ ਦੀ ਜਿਹੜੀ ਪੈਨਸ਼ਨ ਲਗਾਤਾਰ ਚੱਲਦੀ ਸੀ ਆ ਤਨਖਾਹ ਜਿਹੜੀ ਚੱਲਦੀ ਸੀ 10% ਕੱਟ ਕੇ ਉਹ ਉਹਨਾਂ ਦੇ ਪਰਿਵਾਰ ਨੂੰ ਲਗਾਤਾਰ ਮਿਲੋਗੀ ਤੇ ਜਿਹੜਾ ਉਹਨਾਂ ਦਾ ਅਗਲਾ ਬੱਚਾ ਹੈ ਉਹਨੂੰ ਪੈਨਸ਼ਨ ਲੱਗੂਗੀ ਇਪੇ ਜਲਾਂ ਤੱਕ ਇਹਦਾ ਮਤਲਬ ਵੀ ਆਪਣਾ ਤਿੰਨੇ ਜਿਹੜੇ ਪਰਿਵਾਰ ਹੈ ਉਹਨਾਂ ਦਾ ਫੈਸਲਾ ਹੈ ਜਿਹੜਾ ਚੌਥਾ ਨਰੰਗਾਲਾ ਪਰਿਵਾਰ ਹੈ ਜਿਹੜਾ ਜੋਥੇ ਪਟੜ ਹੋ ਗਿਆ ਸੀ ਆਪਦੀ ਜ਼ਿੰਦਗੀ ਦੀ ਲੜਾਈ ਉਥੇ ਲੜ ਰਿਹਾ ਹੈ ਕੱਲ ਤੋਂ ਉਹਦਾ ਇਲਾਜ ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ ਉਹਦੇ ਸਬੰਧ ਦੇ ਵਿੱਚ ਪਹਿਲਾਂ ਪ੍ਰਸ਼ਾਸਨ ਮੰਨਿਆ ਕਿ ਜਿੰਨਾ ਉਹਦਾ ਇਲਾਜ ਤੇ ਖਰਚਾ ਹੋਊਗਾ ਉਹ ਫ੍ਰੀ ਹੈ ਇਹਨੂੰ ਚੋ ਕੋਰੋਨਾ ਜਾ ਕੇ ਦੇ ਬਾਹਰ ਕਿਸੇ ਵੀ ਹਸਪਤਾਲ ਚੋਂ ਕਰਾਉਣਾ ਹੈ ਦੂਜੇ ਨੰਬਰ ਤੇ 4 ਲੱਖ ਰੁਪਇਆ ਉਹਦੀ ਜਿਹੜੀ ਮੱਦਦ ਇਹਨਾਂ ਵੱਲੋਂ ਕੀਤੀ ਜਾਊਗੀ ਟਾਊਨਸ਼ਿਪ ਵਾਲੇ ਅਧਿਕਾਰੀਆਂ ਵੱਲੋਂ ਤੇ ਜਿਹੜੀ ਉਹਦੀ ਤਨਖਾਹ ਹੈ ਜਿੰਨੀ ਚੱਲਦੀ ਸੀਗੀ ਉਹ ਲਗਾਤਾਰ ਚੱਲਦੀ ਰਹੂਗੀ ਜੋ ਮਹੀਨਾ ਜੋ ਆ ਜਿੰਨਾ ਚਿਰ ਉਹ ਮਤਲਬ ਵੀ ਮਹੀਨਾ 2 ਮਹੀਨੇ ਕੰਮ ਤੇ ਨਹੀਂ ਆ ਸਕਦਾ ਉਹਦੇ ਵਿੱਚ ਕੋਈ ਜਿਹੜੀ ਤਨਖਾਹ ਚ ਹੈ ਰੈਗੂਲਰ ਜਮਿਆ ਕੇ ਪਹਿਲਾਂ ਲਗਾਤਾਰ ਮਿਲਦੀ ਸੀ ਇਸੇ ਤਰ੍ਹਾਂ ਚੱਲਦੀ ਰਹੂਗੀ ਇਸ ਟਾਈਮ ਦੇ ਵਿੱਚ ਆਪਣੇ ਚੇਹੇ ਦਿੱਤੀ ਸਾਹਿਬ ਵੀ ਖੜਿਆ ਹੈ ਤੇ ਤਸੀਮਦਾਰ ਸਾਹਿਬ ਵੀ ਇਨਾਂ ਨੇ ਵੀ ਪ੍ਰੋਸਾ ਦਿੱਤਾ ਸਾਰਾ ਉਤੋਂ ਮੇਰੇ ਨਾਲ ਹੀ ਮਿਲਿਆ ਰਿਹਾ ਨੂੰ ਪ੍ਰਸ਼ਾਸਨ ਨਾਲ ਗੱਲ ਕਰਕੇ ਹੁਣ ਜਿਹੜੀਆਂ ਡੈੱਡ ਵੋਟੀਆਂ ਉੱਥੇ ਪਈਆਂ ਆਪਣੀਆਂ ਲੋਜਵਾਂ ਨਾਲੀਆਂ ਉਹ ਵੀ ਲੈਣੀਆਂ ਤੇ ਜਿਹੜੇ ਪਰਿਵਾਰ ਹੈ ਉਹ ਵੀ ਤੇ ਹੋਰ ਜਿਹੜਾ ਉਹਦਾ ਚੱਲਦਾ ਬੱਚਿਆਂ ਦੀ ਜਿਹੜੀ ਪਰਸਨਲ ਵੀ ਸਾਨੂੰ ਦੱਸਤੀ ਬੱਚਾ ਜੋ ਵੀ ਮਤਲਬ ਘਟਨਾ ਹੋਈ ਆ ਬਹੁਤ ਹੀ ਮੰਦਭਾਗੀ ਹੋਈ ਆ ਕਿਉਂਕਿ ਕਈ ਤਾਂ ਜਿਵੇਂ ਇੱਕ 26 ਸਾਲ ਦਾ ਨੌਜਵਾਨ ਵੀ ਸੀਗਾ ਤੇ ਇੱਕ ਦੀ ਮਤਲਬ 33 ਸਾਲੇ ਇੱਕ ਦੀ 36 ਸਾਲ ਕੋਈ ਜ਼ਿਆਦਾ ਉਮਰ ਨਹੀਂ ਸੀਗੀ ਸੋ ਇੱਕ ਮਤਲਬ ਤੁਹਾਡਾ ਵੀ ਧੰਨਵਾਦ ਤੁਸੀਂ ਅਨੁਸ਼ਾਸਨ ਬਣਾਈ ਰੱਖਿਆ ਇੱਥੇ ਜੋ ਵੀ ਤੁਸੀਂ ਧਾਰਨਾ ਲਾਇਆ ਤੁਹਾਡੇ ਜੈਲਨ ਡਿਵਾਨ ਜਿਹੜੀਆਂ ਸੀਗੀਆਂ ਉਹ ਤੁਸੀਂ ਜੋ 네ਗੋਸ਼ੀਏਸ਼ਨ ਕੀਤਾ ਉਹ ਆਪਣੇ ਫੈਕਟਰੀ ਦੇ ਨਾਲ ਹੈਗੇ ਨੇ ਅਧਿਕਾਰੀ ਜੋ ਵੀ ਤੁਹਾਡਾ ਹੋਊਗਾ ਮਤਲਬ 네ਗੋਸ਼ੀਏਸ਼ਨ ਕੋਈ ਕਰਨਗੇ ਤੁਹਾਨੂੰ ਦੱਸਣਗੇ ਵੀ ਆਪਣਾ ਕੀ ਕੀ ਹੋਇਆ ਉਹਦੇ ਵਿੱਚ ਫੈਸਲਾ ਹੋਇਆ ਤੇ 320 ਜਦਕਾਰੀਏ ਜਦੋਂ ਸਾਰਾ ਬੈ ਕੇ ਫੈਸਲਾ ਹੋਇਆ ਅਸੀਂ ਵੀ ਆਪਣੇ ਵੱਲੋਂ ਤੁਹਾਨੂੰ ਸਾਰੇ ਭਰੋਸਾ ਦਿੰਦੇ ਆ ਕਿ ਇਹ ਸਿਰੇ ਇੰਦੜਾ ਹੈਗਾ ਜਿਹੜਾ ਜਿਹੜਾ ਰਾਜੀਨਾਮਾ ਪੂਰਾ ਹੋਊਗਾ ਪਰ ਇਹ ਜਿਹੜੇ ਦੇਖੋ ਜਿਹੜੀ ਅਥਾਰਟੀ ਹੁੰਦੀ ਹੈ ਜਿਹਦੇ ਕੋਲ ਰਾਈਟਸ ਹੈਗੇ ਆ ਉਹ ਇਹ ਆਪਣਾ ਸਰਦਾਰ ਸਾਹਿਬ ਆ ਕੇ ਕੰਪਨੀ ਵੱਲੋਂ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਣਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੈਸਲਾ ਹੋਇਆ ਤੇ ਇਸ ਚੀਜ਼ ਦਾ ਭਰੋਸਾ ਵੀ ਦਿਵਾਣਗੇ ਬਾਕੀ ਦੇਖੋ ਅਸੀਂ ਤਾਂ ਤੁਹਾਡੇ ਹਮੇਸ਼ਾ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਖੜਾ ਹੈ ਨਾਲ ਖੜਾ ਰੋਹ ਹਾਂ ਅੱਜ ਤੁਸੀਂ ਇੱਥੇ ਬੈਠੇ ਹੋ ਤੁਸੀਂ ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੋ ਤੇ ਜਿਹੜੇ ਸਾਡੇ ਛੋਟੇ ਭਰਾ ਗਏ ਨੇ ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਸੀ ਸਾਨੂੰ ਵੀ ਉਹਨਾਂ ਦੀ ਦੁੱਖਿਆ ਕੰਪਨੀ ਵੱਲੋਂ ਜਿੰਨਾ ਤੁਹਾਨੂੰ ਹੈ ਸਾਰਿਆਂ ਨੂੰ ਤੇ ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਤੀ ਨਾ ਹੋਵੇ ਉਹਨਾਂ ਦੇ ਪਰਿਵਾਰ ਨੂੰ ਜਿੰਨੀ ਮਦਦ ਕਰ ਸਕੀਏ ਵਤ ਤੋਂ ਵਤ ਕਰੀਏ ਤੇ ਜਿਵੇਂ ਕਿ ਸੋਣੇ ਦੱਸਿਆ ਸੀ ਤੁਹਾਨੂੰ ਪਹਿਲਾਂ ਕਿ ਹਰ ਪਰਿਵਾਰ ਨੂੰ ਕੰਪਨੀ ਵੱਲੋਂ 37 ਲੱਖ ਰੁਪਏ ਜਿਹੜਾ ਹੈ ਉਹ ਕੱਲੇ-ਕੱਲੇ ਪਰਿਵਾਰ ਨੂੰ ਦਿੱਤਾ ਜਾਏਗਾ ਤਿੰਨਾਂ ਪਰਿਵਾਰਾਂ ਨੂੰ ਉਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਬਣਦੇ ਬੀਮਾ ਹੁੰਦਾ ਉਹ 9 ਲੱਖ ਰੁਪਏ ਦਾ ਜਿਹੜਾ ਬਣਦਾ ਉਹ ਵੀ ਦਿੱਤਾ ਜਾਊਗਾ ਹਰ ਪਰਿਵਾਰ ਨੂੰ ਇਸ ਤੋਂ ਇਲਾਵਾ ਜਿਹੜੀ ਪੈਨਸ਼ਨ ਜਿਹੜੀ ਬਣਦੀ ਹੈ ਬੱਚਿਆਂ ਦੀ ਗਾਂ ਉਹ ਵੀ ਉਹਨਾਂ ਨੂੰ ਉਹਨਾਂ ਦੀ ਉਮਰ ਤੱਕ ਜਿੰਨੀ ਬਣਦੀ 21 ਸਾਲ ਦੀ ਉਮਰ ਤੱਕ ਕੋਤਕ ਦੀ ਉਹਨਾਂ ਦੀ ਪੈਨਸ਼ਨ ਦਿੱਤੀ ਜਾਏ। ਇਹ ਤਾਂ ਚਲੋ ਇੱਕ ਬੱਖ ਚੀਜ਼ਾਂ ਨੇ ਗਾਂ ਤੋਂ ਇਹੋ ਜਿਹਾ ਕੁਝ ਨਾ ਹੋਵੇ ਉਸ ਵਾਸਤੇ ਕੰਪਨੀ ਬਹੁਤ ਸਖਤ ਕਦਮ ਚੁੱਕਣ ਜਾ ਰਹੀ ਹੈ ਜਿਨ੍ਹਾਂ ਦੇ ਜੋ ਵੀ ਸਾਡੇ ਰਿਪੋਰਟ ਚ ਆਏਗਾ ਜਿਹੜਾ ਦੀ ਇਹਨਾਂ ਦੀ ਵੀ ਚ ਕਮੀਆਂ ਰਹੀਆਂ ਨੇ ਜਿਨ੍ਹਾਂ ਦੀ ਗਲਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿਉਂਕਿ ਕਾਨੂੰਨੀ ਤੌਰ ਤੇ ਭਾਵੇਂ ਨਾ ਹੋਵੇ ਕੀ ਇਹ ਦੋ ਅਜਾ ਹੱਥਾਂ ਦੁਆਰਾ ਨਾ ਹੋਵੇ ਇਹ ਅਸੀਂ ਤੁਹਾਨੂੰ ਵੱਲੋਂ ਸਾਡੇ ਵੱਲੋਂ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਕਿ ਦੁਬਾਰਾ ਇਹ ਜਾਂ ਅਸਾ ਸੀ ਨਹੀਂ ਹੋਣ ਦੇਵਾਂਗੇ ਇਸ ਕੰਪਨੀ ਸ ਤੇ ਤੁਹਾਡਾ ਤੁਸੀਂ ਜਿੰਨਾ ਸਾਥ ਦਿੱਤਾ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਿਸ ਨਹੀਂ ਕੀਤਾ ਜਾਵੇਗਾ ਇਹ ਮੈਂ ਸਵੇਰ ਦਾ ਤਾਂ ਹੀ ਅਸੀਂ ਆਪ ਇੱਥੇ ਬੈਠੇ ਜਿਹੜਾ ਕੁਝ ਵੀ ਐਨਰਜੀ ਨੇ ਸਾਡੇ ਨਾਲ ਸਾਨੂੰ ਹੋਰ ਵੀ ਸਾਨੂੰ ਹੋਰ ਵੀ ਲੋਕਾਂ ਨੇ ਕੁਝ ਚੀਜ਼ਾਂ ਅੱਗੇ ਦੇਣੀਆਂ ਸਾਡੇ ਲਈ ਸਾਹਮਣੇ ਆਈਆਂ ਸਾਡੇ ਨਾਲ ਲੈ ਆਂਦੀਆਂ ਨੇ ਅਸੀਂ ਕੱਲੀ-ਕੱਲੀ ਗੱਲ ਤੇ ਗੌਰ ਕਰਾਂਗੇ ਤੁਹਾਡਾ ਹੱਲ ਕਰਾਂਗੇ ਇੱਕ ਸਾਡੀ ਬੇਨਤੀ ਹੈ ਕਿ ਇਹਨੇ ਮੁੰਡੇ ਅੱਜ ਕੋਈ ਚੋਣਾਂ ਚ ਸਭ ਕਰੀ ਆਵੀ ਹੋ ਗਈ ਭਾਈਓ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਜਾਏਗਾ ਜੇ ਕੋਈ ਖੇਰ ਵੀ ਕਿਸੇ ਨੂੰ ਕੋਈ ਇਹਦਾ ਕੁਝ ਲੱਗੇ ਤੁਸੀਂ ਜਦੋਂ ਮਰਜ਼ੀ ਜੀ ਸਤਿ ਸ੍ਰੀ ਅਕਾਲ ਮੇਰੇ ਕੋਲ ਆਓ ਮੈਂ ਐਡਮਿਨਿਸਟ੍ਰੇ ਬਿਲਡਿੰਗ ਬਣਾਉਣਾ ਮੈਂ ਸਵੇਰੇ ਵੀ ਤੁਹਾਨੂੰ ਵਾਅਦਾ ਕੀਤਾ ਕਿ ਸਾਡਾ ਇੱਕ ਮੁੰਡਾ ਜਿਹੜਾ ਟਾਊਨਸ਼ਿਪ ਚ ਹਰ ਫਰਾਈਡੇ ਨੂੰ ਆਕੇ ਤੇ 2 ਘੰਟੇ ਬੈਠੂਗਾ ਜੇ ਜਿਹੜੀ ਕੋਈ ਦਿੱਕਤ ਹੈ ਮੁਸੀਬਤ ਹੈ ਤੁਹਾਨੂੰ ਸੁਣੂਗਾ ਤੇ ਮੇਰੀ ਤੁਹਾਨੂੰ ਰਿਕਵੈਸਟ ਹੈ ਕਿ ਜਿਹੜੀ ਗੱਲ ਹੈ ਸਾਨੂੰ ਦੱਸਿਆ ਕਰੋ ਜਦ ਤੱਕ ਦੱਸੋਗੇ ਨਹੀਂ ਸਾਨੂੰ ਪਤਾ ਨਹੀਂ ਲੱਗੇਗਾ ਤੇ ਹੱਲ ਨਹੀਂ ਹੋ ਪਾਏ ਬਿਲਕੁਲ ਕੀਤਾ ਜਾਏਗਾ ਦੇਖੋ ਮੈਨੇਜਮੈਂਟ ਦੀ ਹਮੇਸ਼ਾ ਇਹੀ ਰਹੀ ਹੈ ਕਿ ਸੇਫਟੀ ਨੂੰ ਸਭ ਤੋਂ ਵੱਧ ਬਰਾਉਂਡ ਦੇਣਾ ਪਰ ਜਦੋਂ ਜਿਹੜੀ ਚੀਜ਼ ਪਤਾ ਹੀ ਨਾ ਲੱਗੇ ਉਹ ਫਿਰ ਸਾਡੇ ਅੱਖਾਂ ਤੋਂ ਨਗਹਿਲੀ ਹੋ ਜਾਂਦੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਇਹ ਜਿਹੀ ਕਦੀ ਕੋਈ ਘਟਨਾ ਨਾ ਹੋਵੇ ਸਰ ਜਿਨ੍ਹਾਂ ਤੋਂ ਪਾਸ ਫੜਿਆ ਧੰਨਵਾਦ ਜੀ ਆਮ ਆਜਵਾ ਮਿਲ ਗਿਆ ਇਹਨਾਂ ਦੇ ਅਧਿਕਾਰੀ ਵੀ ਕਹਿ ਗਏ ਵੀ ਇਸ ਬਰੇਜਮੈਂਟਰ ਨੂੰ ਪਰ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਗਾਂਲੋਜੀ ਘਟਨਾ ਕਿਤੇ ਨਾ ਵਾਪਰੇ ਅਰਸ਼ਾ ਨੇ ਇਸ ਕਰਕੇ ਜਿਹੜਾ ਹੋਣਾ ਹਰਗਵਿੰਦਰ ਸਿੰਘ ਇੱਕ ਇੱਕ ਪ੍ਰਸ਼ਾਸਕ ਨੂੰ ਪ੍ਰਸ਼ਾਸਨ ਨੂੰ ਕੌਮੀ ਅਧਿਕਾਰੀਆਂ ਨੂੰ ਜਿਹੜੀ ਇਹ ਨੌਜਵਾਨਾਂ ਦੀ ਮੌਤ ਤੋਂ ਬਾਅਦ ਜਿੰਨਾ ਅੰਦਰਲੇ ਕਰਮਚਾਰੀਆਂ ਨੇ ਔਰ ਮਰਦ ਔਰਤਾਂ ਨੇ ਅਨਸਾਫ਼ ਲੈਣ ਲਈ ਸਾਥ ਦਿੱਤਾ ਉਹਨਾਂ ਦੇ ਮਨ ਦੇ ਅੰਦਰ ਇੱਕ ਵੱਡਾ ਇਸ ਕਿਸਮ ਦਾ ਭੈਅ ਬਣਿਆ ਹੋਇਆ ਅਧਿਕਾਰੀਆਂ ਵੱਲੋਂ ਕਿ ਅੱਜ ਕੱਲ ਨੂੰ ਉਹਨਾਂ ਨੂੰ ਕਿਸੇ ਵੀ ਵਿਅਕਤੀ ਮਰਦ ਔਰਤ ਨੂੰ ਬਲੈਕਲਿਸਟ ਕਰ ਦੇਓ ਬੈਜਤੀ ਕਰ ਦੇਓ ਤੇ ਜਿੱਥੇ ਬੰਦੀਆਂ ਉਹਦੇ ਨਾਲ ਖੜੀਆਂ ਕੱਲਾ ਕੱਲਾ ਬੰਦਾ ਤੁਹਾਡੇ ਨਾਲ ਕੋਈ ਗੱਲ ਕਰੇ ਕਿਸੇ ਕਿਸਮ ਦੀ ਜਾਤੀ ਹੁੰਦੀ ਹੈ ਇਹ ਸਾਰੇ ਦੀ ਸਾਰੀ ਸੰਘਰਸ਼ ਕਮੇਟੀ ਉਹਨਾਂ ਦੇ ਨਾਲ ਖੜੀ ਹੈ ਇੱਕ ਵੱਡੀ ਬੇਨਤੀ ਇਹ ਹੈ ਇੱਕ ਵੱਡੀ ਬੇਨਤੀ ਇਹ ਹੈ ਜੀ ਇਹ ਸਾਰਾ ਕੁਝ ਜਿਹੜਾ ਰਿਟਨ ਦੇ ਵਿੱਚ ਇੱਥੇ ਸਟੇਜ ਤੇ ਆਉਣਾ ਚਾਹੀਦਾ ਹੈ ਰਿਟਨ ਦੇ ਵਿੱਚ ਇੱਕ ਕਾਪੀ ਤੁਹਾਡੇ ਕੋਲ ਇੱਕ ਕਾਪੀ ਤੁਹਾਡੇ ਕੋਲ ਪ੍ਰਸ਼ਾਸਨ ਕੋਲ ਇੱਕ ਸ਼ਿਗਰਸ਼ ਕਮੇਟੀ ਦੇ ਵਿਕਾ ਦਾ ਤੌਰ ਤੇ ਪਰਿਵਾਰਾਂ ਨੂੰ ਰਿਟਰਨ ਚ ਦਿੱਤਾ ਜਾਵੇ ਇਹ ਸਾਡੀ ਸਭ ਤੋਂ ਪਹਿਲੀ ਬੇਨਤੀ ਹੈ ਗੱਲਾ-ਗੱਲਾ ਕੋਈ ਵੀ ਸਾਥੀ ਨਿਗਮ ਦੀ ਅਲੰਗੜਾ ਕਰਕੇ ਜਿਹੜੀ ਗੱਲ ਰੱਖੀ ਹੈ ਉਹ ਸਮੁੱਚਿਆਂ ਦੀ ਰੱਖੀ ਹੈ ਸਮੁੱਚੇ ਮੂਵੀ ਦੇ ਵਿੱਚ ਨੇ ਸਮੁੱਚੇ ਜਿਨ੍ਹਾਂ ਦੀ ਰਿਕਾਰਡਿੰਗ ਹੈ ਕਿਸੇ ਵੀ ਅੱਜ ਦੇ ਇਸ ਸ਼ਿਗਰਸ਼ ਦੇ ਵਿੱਚ ਕਿਸੇ ਨਾਲ ਵੀ ਜਾਤ ਨਹੀਂ ਹੋਊਗੀ ਪ੍ਰਸ਼ਾਸਨ ਵੱਲੋਂ ਆਪਣੀ ਇਹ ਫੈਕਟਰੀ ਵੱਲੋਂ ਜੇ ਹੁੰਦੀ ਹੈ ਕੋਈ ਚਿੰਨਰਸ਼ ਕਮੇਟੀ ਨੂੰ ਸਾਨੂੰ ਦੱਸੇ ਅਸੀਂ ਬੈਠ ਕੇ ਟੇਬਲ ਤੇ ਉਸਦਾ ਹੱਲ ਕਰਾਂਗੇ ਤੇ ਜਾਤ ਨਹੀਂ ਹੋਣ ਦੇਵਾਂਗੇ ਅਸਲੀ ਰੜੀ ਗੱਲ ਹੈ ਕਿ ਇਸ ਗੱਲ ਦਾ ਵੱਡਾ ਭੈ ਬਣਿਆ ਹੋਇਆ ਸੀ ਤੇ ਅਸੀਂ ਰਚਨ ਚ ਮੰਨਦੇ ਹਾਂ ਸਾਰਾ ਕੁਝ ਨਿਰਚਨ ਦੇ ਵਿੱਚ ਹੋਣਾ ਚਾਹੀਦਾ